ਸਾਨੂੰ ਐਸਜੀਪੀਸੀ ਅਥਾਰਟिटीज ਵੱਲੋਂ ਇੱਕ ਬਲੈਂਡ ਦਿੱਤੀ ਗਈ ਹੈ ਕਿ ਉਹਨਾਂ ਨੂੰ ਇੱਕ ਥ੍ਰੈਟ ਮੇਲ ਆਈ ਹੈ ਜਿਸ ਬਲਾਸਤੀ ਕਰਨ ਕੀਤੀ ਗਈ ਹੈ ਗੋਲਡਨ ਟੈਂਪਲ ਪ੍ਰੈਮਿਸਸਸ ਦੇ ਆਸ-ਪਾਸ ਏਰੀਏਟ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਸੀ ਐਫਆਈਆਰ ਦੱਚ ਕਰਕੇ ਔਰ ਉਹਦੇ ਤੇ ਇਨਵੈਸਟੀਗੇਟ ਕੀਤੀ ਹੈ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਇਸ ਸਬੰਧ ਸਿਰ ਸਾਈਬਰ ਕ੍ਰਾਈਮ ਤੇ ਹੋਰ ਏਜੰਸੀਜ਼ ਨੂੰ ਵੀ ਅਸੀਂ ਨਾਲ ਰਿਕੁਐਸਟ ਕੀਤੀ ਹੈ ਉਹ ਵੀ ਸਾਡੀ ਹੈਲਪ ਕਰ ਰਹੇ ਹਨ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਕੇਸ ਅਸੀਂ ਟ੍ਰੇਸ ਕਰ ਲਾਂਗੇ सिक्योरिट इमीजिएटली बीफअप की गई है उस एरिए बॉम्ब डिस्पोजल स्कॉड्स से एंटीसप्ट टीम साढ़िया वर्क कर रही हैं और सीनियर अफसर डिप्यूट किए गए हैं फॉर इंश्योरिंग फुल प्रूफ सिक्योरिटी और मैं मीडिया के माध्यम राही सारे पब्लिक को कहना चाहना कि पैनिक वाली कोई गल नहीं है जो मेल के कंटेंट्स तो यह गल इंडिककेट हो रही है कि किसी शरारती अंसर वालों की गई है और ये ज़्यादातर साउथ इंडिया दीज़ा ਬਾਰੇ ਇਹ ਹੈਪਨਿੰਗਸ ਬਾਰੇ ਇਨਸੀਡੈਂਟਸ ਬਾਰੇ ਜ਼ਿਆਦਾ ਗੱਲ ਕਰ ਰਹੇ ਉਸ ਇੱਕ ਜ਼ਿਕਰ ਇਹ 골ਡਨ ਟੈਂਪਲ ਦੀ ਥ्रेट ਬਾਰੇ ਵੀ ਹੈ ਸੋ ਮੈਂ ਅਸੀਂ ਇਹ ਕਹਿਣਾ ਚਾਹੁੰਦਾ ਮੈਂ ਕਿ ਅਸੀਂ ਪੰਜਾਬ ਪੁਲਿਸ ਔਰ ਅਮਰਸਰ ਕਮਿਸ਼ਨਰ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਔਰ ਵੀ ਅਨਸ਼ੋਰ ਕਰਾਂਗੇ ਕਿ ਫੂਲ ਪ੍ਰੂਫ ਸਕਿਉਰਟੀ ਰਵੇ ਕਿਸੇ ਨੂੰ ਕੋਈ ਤਲਵੰਦੀ ਲੋਣੀ ਹੈ ਔਰ ਬਹੁਤ ਜਲਦੀ ਅਸੀਂ ਇਹਨੂੰ ਕ੍ਰੈਕ ਕਰਾਂਗੇ